Punjabi culture channel ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਕਈ ਵਾਰ ਸੋਸ਼ਲ ਮੀਡੀਆ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਪੋਸਟ ਦੇਖੀ ਦੀ ਹੈ ਜਿਹਦੇ ਨਾਲ ਹੋਰ ਬਹੁਤ ਸਾਰੇ ਸਵਾਲ ਪੈਦਾ ਹੁੰਦੇ ਆ, ਤੇ ਉਹ ਜਿਹੜੇ ਸਵਾਲ ਪੈਦਾ ਹੋਏ ਹੁੰਦੇ ਆ ਉਹ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਆਏ ਹੁੰਦੇ ਆ, ਕਿਉਂਕਿ ਹਰ ਇੱਕ ਦੇ ਦਿਮਾਗ ਦੇ ਵਿੱਚ ਕੋਈ ਨਵੇਂ ਤੋਂ ਨਵੇਂ ਇਸ ਤਰ੍ਹਾਂ ਦੇ ਪ੍ਰਸ਼ਨ ਖੜੇ ਹੁੰਦੇ ਆ। ਤੇ ਅੱਜ ਇੱਕ ਪੋਸਟ ਪੜ੍ਹੀ, malvindersingh mali ਬੜੀ ਚਰਚਿਤ ਸ਼ਖਸੀਅਤ ਨੇ ਸੋਸ਼ਲ ਮੀਡੀਆ ਦੇ ਉੱਤੇ ਤੇ ਲੋਕ ਲਹਿਰਾਂ ਦੇ ਨਾਲ ਜੁੜੇ ਰਹੇ ਆ। ਸਟੂਡੈਂਟ ਲਾਈਫ ਤੇ ਉਹਨਾਂ ਨੇ ਜੇਲ੍ਹ ਯਾਤਰਾ ਕਰਦੇ ਰਹੇ ਆ ਤੇ ਹੁਣ ਵੀ ਉਹ ਸਰਕਾਰੀ ਕਰੋਪੀ ਦਾ ਸ਼ਿਕਾਰ ਹੋਣ ਕਰਕੇ ਉਹਨਾਂ ਨੂੰ ਜੇਲ੍ਹ ਯਾਤਰਾ ਕਰਨੀ ਪਈ ਆ। ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ, ਉਹ ਕਹਿੰਦੇ ਕਿ ਸਤੌਜ ਵਾਲੇ ਮਾਸਟਰ ਮਹਿੰਦਰ ਦਾ ਮੁੰਡਾ ਜਾਂ ਤਾਂ ਖੁਦਕਸ਼ੀ ਕਰੂ ਜਾਂ ਵਿਦੇਸ਼ ਭੱਜੂ, ਉਹਦਾ ਇੱਥੇ ਸਮਾਜ ਦੇ ਵਿੱਚ ਕੋਈ ਥਾਂ ਨਹੀਂ ਤੇ ਨਾ ਕੋਈ ਉਹਦਾ ਆਧਾਰ ਹੈ। ਕੀ ਇਸ ਤਰ੍ਹਾਂ ਹੋ ਸਕਦਾ ਜੋ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ? ਅਕਸਰ ਬਹੁਤ ਸਾਰੇ ਲੋਕਾਂ ਨਾਲ ਜਦੋਂ ਚਰਚਾ ਕਰੀਦੀ ਹੈ, ਗੱਲਾਂ ਬਾਤਾਂ ਕਰਦੇ ਹਾਂ, ਤਾਂ ਇਹ ਗੱਲ ਹਰ ਇੱਕ ਦੇ ਮਨ ਨੂੰ ਜੱਚ ਜਾਂਦੀ ਹੈ ਕਿ ਹਾਂ, ਇੰਜ ਹੋ ਸਕਦਾ ਕਿ ਭਗਵੰਤ ਮਾਨ ਵੀ ਕੀ ਕਰੂਗਾ, ਉਹਦਾ ਫਿਊਚਰ ਕੀ ਹੈ, ਕਿਉਂਕਿ ਜੋ ਇਸ ਟਾਈਮ aamadmiparty Punjab ਦੇ ਵਿੱਚ ਜਿਵੇਂ ਚਰਚਾ ਦੇ ਵਿੱਚ ਹੈ, ਜਿਵੇਂ ਉਹ ਥੱਲੇ ਉਹਦਾ ਗ੍ਰਾਫ ਜਾ ਰਿਹਾ ਹੈ, ਕੀ ਉਹ ਜਾਣ ਕੇ ਲਿਆਂਦਾ ਜਾ ਰਿਹਾ? ਜੋ ਹਾਲਾਤ ਬਣੇ ਹੋਏ ਆ, ਅਰਵਿੰਦ kejriwal ਜਦੋਂ ਕਿ ਉਹਦੀ ਕੋਈ ਹੈਸੀਅਤ ਨਹੀਂ, ਕਿਉਂਕਿ ਉਹ ਇੱਕ ਐਮ ਐਲ ਏ ਵੀ ਨਹੀਂ ਜਿੱਤ ਸਕਿਆ ਆਪਣੇ ਜਿੱਥੇ ਉਹਨੇ ਇੰਨਾ ਚਿਰ ਰਾਜ ਕੀਤਾ ਹੋਵੇ, ਤੇ ਉਸ ਦਾ ਪੰਜਾਬ ਦੇ ਵਿੱਚ ਆ ਕੇ ਇੰਟਰਫੀਅਰ ਕਰਨਾ, ਪੰਜਾਬ ਦੀ ਸਿਆਸਤ ਦੇ ਵਿੱਚ ਇੰਟਰਫੀਅਰ ਕਰਨਾ, ਜਦੋਂ ਕਿ ਉਹਨੂੰ ਪਤਾ ਹੈ ਕਿ ਜਿਹੜੇ ਪੰਜਾਬੀ ਉਹ ਬੜੇ ਪੁੱਠੇ ਹੁੰਦੇ ਆ, ਜਿਹਦੇ ਮਗਰ ਪੈ ਜਾਣ ਤੇ ਉਹਦਾ ਛੱਡਦੇ ਕੱਖ ਨਹੀਂ, ਤੇ ਉਹ ਫੇਰ ਵੀ ਪੰਜਾਬ ਦੇ ਵਿੱਚ ਪੰਗੇ ਲੈ ਰਿਹਾ, ਲਿਆ ਕੇ ਨਵੇਂ ਤੋਂ ਨਵਾਂ ਦਿੱਲੀ ਤੋਂ ਕੋਈ ਡਾਇਰੈਕਟਰ ਲਾ ਰਿਹਾ, ਕਿਸੇ ਨੂੰ ਚੇਅਰਮੈਨ ਲਾ ਰਿਹਾ, ਕੋਈ ਅਫਸਰ ਲਾ ਰਿਹਾ, ਭਰਤੀਆਂ ਦੇ ਵਿੱਚ ਵੀ ਬਾਹਰਲੀਆਂ ਸਟੇਟਾਂ ਦੇ ਬੰਦੇ ਭਰਤੀ ਕੀਤੇ ਜਾ ਰਹੇ ਹੈ। ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਖੇਡਾਂ ਕਿਉਂ ਖੇਡ ਰਹੇ? ਕੀ ਇਸ ਤਰ੍ਹਾਂ ਤਾਂ ਨਹੀਂ? ਇਹ ਸਵਾਲ ਉਪਜਦੇ ਹੈ ਕਿ ਕੀ ਉਹ ਜਾਣ ਕੇ ਤਾਂ ਨਹੀਂ ਕਰ ਰਿਹਾ ਕਿ aamadmiparty ਦਾ ਗ੍ਰਾਫ ਥੱਲੇ ਲਿਆਂਦਾ ਜਾਵੇ, ਕਿਉਂਕਿ ਜੇਕਰ aamadmiparty ਦਾ ਗ੍ਰਾਫ ਥੱਲੇ ਲਿਆਂਦਾ ਜਾਊਗਾ, ਭਗਵੰਤ ਮਾਨ ਨੂੰ ਵਾਕਈ ਤੰਗ ਕੀਤਾ ਜਾ ਰਿਹਾ। ਭਗਵੰਤ ਮਾਨ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਲੋਕਾਂ ਦੇ ਵਿੱਚ ਉਹਦੀ ਜਿਹੜੀ ਛਵੀ ਆ ਉਹ ਇਸ ਤਰ੍ਹਾਂ ਦੀ ਬਣਾਈ ਜਾ ਰਹੀ ਹੈ ਕਿ ਭਗਵੰਤ ਮਾਨ ਤਾਂ ਜੀ ਜ਼ੀਰੋ ਹੈ, ਉਹ ਤਾਂ ਇੱਕ ਸਟੈਂਪ ਹੈ, ਜਿੱਥੇ ਲਾ ਦਿਓ ਠੀਕ ਹੈ। ਤਰ੍ਹਾਂ ਤਰ੍ਹਾਂ ਦੀਆਂ ਕਿਆਸਰਾਈਆਂ ਪਿੱਛੇ ਵੀ ਜਿਹੜੀਆਂ ਚਰਚਾ ਚੱਲਦੀ ਹੈ ਲੋਕਾਂ ਦੇ ਮੂੰਹੋਂ ਮੂੰਹ ਵੀ ਇਹ ਤਾਂ ਜੀ ਬਿਲਕੁਲ ਜਾ ਕੇ ਅੱਗੇ ਲੇਟ ਹੀ ਗਿਆ, ਮੈਨੂੰ ਬਚਾ ਲਓ, ਮੈਨੂੰ ਨਾ। ਜਦੋਂ ਇੱਕ ਵਾਰੀ ਗੱਲ ਚੱਲੀ ਕਿ ਭਗਵੰਤ ਮਾਨ ਨੂੰ ਲਾਹਿਆ ਜਾ ਰਿਹਾ, ਬਸ ਉੱਤੋਂ ਸਭ ਕੁਝ ਖੁੱਸ ਰਿਹਾ ਤੇ ਉਹ ਜਾ ਕੇ ਹਸਪਤਾਲ ਵੀ ਲੰਮਾ ਪਿਆ, ਉਹਦੇ ਬਾਰੇ ਵੀ ਚਰਚਾ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਲੋਕ ਚਰਚਾ ਦੇ ਵਿੱਚ ਕੁਛ ਨਾ ਕੁਛ ਜਿਹੜੀਆਂ ਇਸ ਤਰ੍ਹਾਂ ਦੀ ਬਹਿਸ ਮੁਬਾਹਸੇ ਹੁੰਦੇ ਨੇ, ਉਹ ਲੋਕਾਂ ਦੇ ਵਿੱਚ ਕੁਛ ਨਾ ਕੁਛ ਸੱਚਾਈ ਤਾਂ ਹੁੰਦੀ ਆ, ਕਿਉਂਕਿ ਜੇ ਮੰਨ ਲਓ ਕਿਤੇ ਅੱਗ ਹੋਊ ਤਾਂ ਧੂੰਆਂ ਤਾਂ ਹੀ ਨਿਕਲੂਗਾ।
ਇਸ ਕਰਕੇ ਇਹਦੇ 'ਚ ਵੀ ਕੁਛ ਨਾ ਕੁਛ ਤਾਂ ਗੱਲ ਹੈ ਕਿ ਹੋ ਸਕਦਾ ਹੈ ਜਿਸ ਬਾਰੇ ਲੋਕਾਂ ਦੇ ਵਿੱਚ ਚਰਚਾ ਹੈ, ਜਿਹੜੀ ਹਰ ਇੱਕ ਦੇ ਮਨ ਨੂੰ ਗੱਲ ਚਾਹੀਦੀ ਹੈ ਕਿ ਭਗਵੰਤ ਮਾਨ ਅਗਲੇ ਸਾਲ ਇੱਕਦਮ ਜੂਨ ਜੁਲਾਈ ਦੇ ਵਿੱਚ ਜਾ ਕੇ, ਕਿਉਂਕਿ ਸਤਾਈ ਦੇ ਵਿੱਚ ਵੋਟਾਂ ਹੋਣੀਆਂ, ਛੱਬੀ ਦੇ ਵਿੱਚ ਜੂਨ ਜੁਲਾਈ ਦੇ ਵਿੱਚ, ਕਿਉਂਕਿ ਟਾਈਮ ਵੀ ਥੋੜ੍ਹਾ ਅੱਗੇ ਹੋਵੇ ਤਾਂ ਕਿ ਉਹਦੀ ਲੋਕਾਂ ਦੀ ਸਾਖ ਬਣੀ ਰਹੇ। ਉਹ ਕਹੂਗਾ ਜੀ ਅਰਵਿੰਦ kejriwal ਨੇ ਮੇਰੇ ਨਾਲ ਧੱਕਾ ਕੀਤਾ, ਮੇਰੀ ਪੰਜਾਬ ਦੇ ਚੱਲਣ ਨਹੀਂ ਦਿੱਤੀ, ਮੈਨੂੰ ਦਬਾ ਕੇ ਰੱਖਿਆ, ਮੈਂ ਲੋਕਾਂ ਦੇ ਹਿੱਤਾਂ ਦੀ ਗੱਲ ਕਰਨਾ ਚਾਹੁੰਦਾ ਸੀ, ਮੈਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਾ ਚਾਹੁੰਦਾ ਸੀ, ਪਰ ਮੇਰੇ ਨਾਲ ਮੇਰੀ ਚੱਲਣ ਨਹੀਂ ਦਿੱਤੀ, ਮੇਰੇ ਨਾਲ ਧੱਕਾ ਕੀਤਾ ਗਿਆ ਤੇ ਅਰਵਿੰਦ kejriwal ਨੇ ਪੰਜਾਬ ਦੇ ਵਿੱਚ ਆਪਣਾ ਆ ਕੇ ਰੋਹਬ ਕਾਇਮ ਰੱਖਿਆ ਤੇ ਇਸ ਕਰਕੇ ਪੰਜਾਬ ਦੇ ਲੋਕਾਂ ਨਾਲ aamadmiparty ਧੱਕਾ ਕਰ ਰਹੀ ਹੈ। ਤੇ ਉਹ ਕਿਉਂਕਿ ਅੱਜ ਵੀ ਆਧਾਰ ਜੇ ਲਾਈਏ ਤੇ ਅਰਵਿੰਦ kejriwal ਦਾ ਪੰਜਾਬ 'ਚ ਕੋਈ ਆਧਾਰ ਨਹੀਂ, ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ। ਅੱਜ ਵੀ ਭਗਵੰਤ ਮਾਨ ਦੇ ਨਾਲ ਵੱਧ ਜਨਤਾ ਹੈ। ਅੱਜ ਵੀ ਜੇ ਐਮ ਐਲ ਏ ਦੀ ਗੱਲ ਲਾਈਏ ਪਤਾ ਲੱਗੇ ਤੇ ਅੱਜ ਵੀ ਉਹਦੇ ਨਾਲ ਵੱਧ ਲੋਕ ਤੁਰਨਗੇ। ਤੇ ਹੋ ਸਕਦਾ ਭਗਵੰਤ ਮਾਨ ਆਪਣੀ ਕੋਈ ਅਲੱਗ ਪਾਰਟੀ ਬਣਾਉਣ, ਅਲੱਗ ਪਾਰਟੀ ਬਣਾ ਕੇ ਉਸ ਤੋਂ ਬਾਅਦ ਉਹਨਾਂ ਕੋਲੇ ਇੱਕੋ ਹੀ ਪਲੇਟਫਾਰਮ ਹੈ, ਕਿਉਂਕਿ ਇਕੱਲਾ ਉਹ ਸਰਕਾਰ ਨਹੀਂ ਬਣਾ ਸਕਦਾ, ਪਾਵਰ ਦੇ ਵਿੱਚ ਆ ਵੀ ਨਹੀਂ ਸਕਦਾ। ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਹੀ ਘਾਣ ਕੀਤਾ ਪਿਆ, ਇਹਦੇ ਆਧਾਰ ਨੂੰ ਇੰਨਾ ਖੋਰਾ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਆਉਣ ਵਾਲਾ ਕਾਫੀ ਸਮਾਂ ਖੜਾ ਨਹੀਂ ਹੋ ਸਕਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਧਾਰਮਿਕ ਪਾਰਟੀ ਹੈ ਤੇ ਉਹਨਾਂ ਦੇ ਧਰਮ ਦੇ ਵਿੱਚ ਬਖੇੜਾ ਪਾਤਾ, ਇੰਨਾ ਖਲਾਰਾ ਖਿਲਾਰਤਾ ਕਿ ਉਹਨੂੰ ਹੁਣ ਸਮੇਟਣਾ ਔਖਾ ਹੋਇਆ ਪਿਆ। ਇਸ ਕਰਕੇ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉਹ ਵੀ ਸਤਾਈ ਤੱਕ ਸ਼ਾਇਦ ਆਪਣਾ ਇਸ ਖਿਲਾਰੇ ਨੂੰ ਸਮੇਟਣ ਦੇ ਵਿੱਚ ਕਾਮਯਾਬ ਨਾ ਹੋਵੇ, ਅਖੀਰ ਦੇ ਵਿੱਚ ਉਹਨੂੰ ਵੀ ਜਾ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਡਿੱਗਣਾ ਪਵੇ ਕਿ ਮੈਨੂੰ ਬਚਾਓ। ਤੇ ਦੂਸਰੇ ਪਾਸੇ ਹੋ ਸਕਦਾ ਕਿ ਭਗਵੰਤ ਮਾਨ, ਉਹਦਾ ਵੀ ਆਧਾਰ ਹੈ, ਉਹ ਆਪਣੇ ਐਮ ਐਲ ਏ ਲੈ ਕੇ ਤੇ ਉਹ ਆਪਣੀ ਇੱਕ ਅਲੱਗ ਪਾਰਟੀ ਬਣਾ ਲੇ ਤੇ ਉਹ ਵੀ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਕੁਛੜ ਚੜ੍ਹ ਜੇ ਤੇ ਤਿੰਨੇ ਪਾਰਟੀਆਂ ਰਲ ਕੇ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ, ਕਿਉਂਕਿ ਚੌਥੀ ਪਾਰਟੀ ਜਿਹੜੀ ਹੈ ਮੁਕਾਬਲਾ ਕਰਨ ਵਾਸਤੇ ਉਹ ਅਕਾਲੀ ਕਾਂਗਰਸ ਹੈ। ਤੇ ਜਿਹੜੀ ਕਾਂਗਰਸ ਹੈ ਉਹਦਾ ਪੰਜਾਬ ਦੇ ਵਿੱਚ ਬੀਜੇਪੀ ਨੇ ਪਹਿਲਾਂ ਹੀ ਇੰਨਾ ਕੁ ਉਹਦਾ ਗ੍ਰਾਫ ਥੱਲੇ ਲੈ ਆਂਦਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਆਪਣੇ ਕੁਛੜ ਚੱਕ ਕੇ, ਉਧਰੋਂ ਜਾਖੜ ਵਰਗਿਆਂ ਨੂੰ ਆਪਣੇ ਖੇਮੇ ਦੇ ਵਿੱਚ ਇੱਕ ਵਾਰੀ ਲਿਜਾ ਕੇ ਸਾਰਿਆਂ ਨੂੰ, ਜਿੰਨੇ ਵੱਡੇ ਵੱਡੇ ਦਿੱਗਜ ਸੀ ਉਹਨਾਂ ਨੂੰ ਇੱਕ ਵਾਰੀ ਉਹਨਾਂ ਤੇ ਦਾਗ ਲਾਤਾ ਕਿ ਇਹ ਤਾਂ ਪਾਰਟੀ ਬਦਲੂ ਲੋਕ ਨੇ, ਇਹ ਪਾਰਟੀ ਬਦਲੂ ਲੀਡਰ ਨੇ, ਇਹ ਤਾਂ ਥਾਲੀ ਦੇ ਬੈਂਗਣ ਨੇ, ਜਿੱਧਰ ਮਰਜ਼ੀ ਰੁੜ ਜਾਂਦਾ। ਇਸ ਕਰਕੇ ਜਿਹੜੇ ਵੱਡੇ ਇਹਨਾਂ ਦੇ ਲੀਡਰ ਸੀ ਉਹ ਬਹੁਤ ਸਾਰੇ ਉਹਨਾਂ ਤੇ ਇਹ ਦਾਗ ਲੱਗ ਚੁੱਕਾ ਹੈ। ਤੇ ਪੰਜਾਬ ਦੇ ਲੋਕ ਇਸ ਤਰ੍ਹਾਂ ਦੇ ਦਲ ਬਦਲੂਆਂ ਨੂੰ ਬਹੁਤਾ ਮੂੰਹ ਨਹੀਂ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵੇ, ਤੇ ਉਹ ਕਾਮਯਾਬ ਇਕੱਲੀ ਵੀ ਨਹੀਂ ਹੋ ਸਕਦੀ। ਇਸ ਗੱਲ ਦਾ ਸਾਰਿਆਂ ਨੂੰ ਚਾਨਣ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਸ਼ਾਇਦ ਚਾਨਣ ਹੋਏਗਾ। ਤੇ ਉਹ ਕੋਈ ਨਾ ਕੋਈ ਜਿਹੜੀਆਂ ਸੀਟਾਂ, ਗਿਣਤੀ ਦੀਆਂ ਸੀਟਾਂ, ਉਹ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਦੇ ਦੇ, ਤੇ ਕੁਛ ਜਿਹੜੀਆਂ ਸੀਟਾਂ ਨੇ ਉਹ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚੋਂ ਨਵੀਂ ਪਾਰਟੀ ਬਣਾਏਗਾ ਭਗਵੰਤ ਮਾਨ ਉਹਨੂੰ ਦੇ ਦੇ, ਤੇ ਤੀਸਰੇ ਉਹ ਆਪ ਹੋਣਗੇ। ਜਦੋਂ ਤਿੰਨੇ ਰਲ ਕੇ ਚੋਣ ਪੰਜਾਬ ਦੇ ਵਿੱਚ ਲੜਨਗੇ ਤਾਂ ਹੰਡਰਡ ਪਰਸੈਂਟ ਬੀਜੇਪੀ ਜਿਹੜੀ ਆ ਉਹ ਜੇਤੂ ਹੋਊਗੀ, ਕਿਉਂਕਿ ਇਹ ਵੀ ਸ਼ੱਕ ਕੀਤਾ ਜਾਂਦਾ ਤੇ ਇਸ ਤੇ ਬਹੁਤੇ ਲੋਕ ਜਿਹੜੇ ਹੈ ਜ਼ਿਆਦਾ ਉਹ ਲੋਕ ਯਕੀਨ ਵੀ ਕਰਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਹ ਬੀਜੇਪੀ ਦਾ ਹੀ ਇੱਕ ਹਿੱਸਾ ਹੈ, ਕਿਉਂਕਿ ਬੀਜੇਪੀ ਸਾਰਿਆਂ ਨੂੰ ਪਤਾ ਕਿ annahazarey ਉਸ ਦੇ ਜਿਹੜੇ ਸੰਘਰਸ਼ ਦੇ ਵਿੱਚੋਂ ਨਿਕਲੀ, ਉਸ ਦੀ ਐਜੀਟੇਸ਼ਨ ਚੋਂ ਨਿਕਲੀ, ਤੇ annahazarey ਨੂੰ ਉਹਨਾਂ ਨੇ ਸ਼ਿੰਗਾਰ ਕੇ ਪੂਜਾ ਵਾਸਤੇ ਉਹਨੂੰ ਸਾਰੀਆਂ ਸਹੂਲਤਾਂ ਦੇ ਕੇ ਉਹਨਾਂ ਨੂੰ ਪਾਸੇ ਬਿਠਾ ਦਿੱਤਾ। ਉਹਦੇ ਚੋਂ ਬਹੁਤ ਸਾਰੇ ਜਿਵੇਂ ਕਿ ਕਿਰਨ ਬੇਦੀ ਮੈਂ ਕਹਿੰਦਾ ਉਹਨਾਂ ਨੂੰ ਕਿਸੇ ਨੂੰ ਗਵਰਨਰ ਲਾਤਾ, ਉਹਨਾਂ ਨੂੰ ਅਹੁਦੇ ਨਿਵਾਜ ਤੇ, ਤੇ ਉਹਦੇ ਵਿੱਚੋਂ ਇੱਕ ਬੰਦਾ ਅਰਵਿੰਦ kejriwal ਕੱਢ ਕੇ ਉਹਦੀ ਆਮ ਆਦਮੀ ਪਾਰਟੀ ਤਿਆਰ ਕਰਵਾ ਕੇ ਤੇ ਦਿੱਲੀ ਦਾ ਕਿਲ੍ਹਾ ਢਾਇਆ, ਸ਼ੀਲਾ ਦੀਕਸ਼ਤ ਨੂੰ ਪਾਸੇ ਕੀਤਾ, ਕਿਉਂਕਿ ਦਿੱਲੀ ਦੇ ਉੱਤੇ ਕਾਬਜ਼ ਹੋਣਾ ਭਾਰਤੀ ਜਨਤਾ ਪਾਰਟੀ ਵਾਸਤੇ ਬਹੁਤ ਮੁਸ਼ਕਲ ਲੱਗਦਾ ਸੀ ਕਾਂਗਰਸ ਨੂੰ ਪਾਸੇ ਕਰਕੇ। ਤੇ ਅਖੀਰ ਦੇ ਵਿੱਚ ਉੱਥੇ ਬੀਜੇਪੀ ਉਹਨਾਂ ਦੇ ਰਾਹੀਂ ਅੱਜ ਕਾਮਯਾਬ ਹੋ ਗਈ ਕਿ ਦਿੱਲੀ ਦੇ ਵਿੱਚ ਆਪਦੀ ਸਰਕਾਰ ਬਣਾ ਗਈ। ਤੇ ਪੰਜਾਬ ਦੇ ਵਿੱਚ ਵੀ ਇਹ ਜਿਹੜੀ ਲੜਾਈ ਹੈ ਉਸ ਨੂੰ ਅੱਗੇ ਆਹਮੋ ਸਾਹਮਣੇ ਦੀ ਕਰ ਦਿੱਤੀ ਜਾਣੀ ਹੈ, ਕਿਉਂਕਿ ਇੱਕ ਵਾਰੀ ਉਹਨਾਂ ਨੇ ਆਪਣੀ ਪਾਰੀ ਖੇਡ ਲਈ ਹੈ ਆਮ ਆਦਮੀ ਪਾਰਟੀ ਨੇ। ਤੇ ਇਸ ਤੇ ਇਹ ਵੀ ਨਹੀਂ ਕਿ ਅਰਵਿੰਦ kejriwal ਨੂੰ ਕੀ ਇਹ ਚਾਨਣ ਨਹੀਂ ਕਿ ਮੈਂ ਜਦੋਂ ਲੋਕ ਮੇਰਾ ਵਿਰੋਧ ਕਰ ਰਹੇ ਹੈ, ਸਾਰੇ ਰਾਜ ਸਭਾ ਦੇ ਮੈਂਬਰ ਵੀ ਬਾਹਰੋਂ ਲੈ ਲੈਣੇ, ਸਾਰੇ ਲਿਆ ਕੇ ਇੱਥੇ ਚੇਅਰਮੈਨ ਡਾਇਰੈਕਟਰ ਵੀ ਉਹ ਬਾਹਰੋਂ ਲਾ ਦੇਣੇ, ਤੇ ਉਹਨਾਂ ਨੂੰ ਨਵਾਜਣਾ ਵਰਕਰਾਂ ਨੂੰ ਜਿਹਨਾਂ ਦੀ ਕੋਈ ਆਧਾਰ ਹੀ ਨਹੀਂ ਸੀ, ਉਹਨਾਂ ਨੂੰ ਕਿਸੇ ਨੂੰ ਪ੍ਰਧਾਨ ਬਣਾ ਦੇਣਾ, ਕਿਸੇ ਨੂੰ ਕੋਈ ਜਨਰਲ ਸਕੱਤਰ ਬਣਾ ਦੇਣਾ, ਹੋਰ ਇਸ ਤਰ੍ਹਾਂ ਦਾ ਜਿਹੜਾ ਪਾਰਟੀ ਦੇ ਵਿੱਚ ਆ। ਇਸ ਕਰਕੇ ਲੱਗਦਾ ਹੈ ਕਿ ਇਹ ਜਾਣ ਕੇ ਆਮ ਆਦਮੀ ਪਾਰਟੀ ਦੇ ਗ੍ਰਾਫ ਨੂੰ ਅਰਵਿੰਦ kejriwal ਵੱਲੋਂ ਥੱਲੇ ਲਿਆਂਦਾ ਜਾ ਰਿਹਾ ਤਾਂ ਕਿ ਇੱਕ ਨਵੀਂ ਸਫਬੰਦੀ ਪੰਜਾਬ ਦੇ ਵਿੱਚ ਕੀਤੀ ਜਾਵੇ ਤੇ ਜਿਸ ਦੇ ਆਧਾਰ ਤੇ ਭਾਰਤੀ ਜਨਤਾ ਪਾਰਟੀ ਹੌਲੀ-ਹੌਲੀ ਪੰਜਾਬ ਦੇ ਵਿੱਚ ਵੀ ਕਾਬਜ਼ ਹੋਵੇ। ਸੋ ਦੋਸਤੋ, ਇਹ ਵਿਚਾਰ ਮੇਰੇ ਨਹੀਂ, ਮੈਨੂੰ ਪਰ ਜਚਦੇ ਆ ਇਹ, ਕਿਉਂਕਿ ਇਹ ਲੋਕਾਂ ਤੋਂ ਸੁਣੇ ਹੋਏ ਆ, ਜਿਹਨਾਂ ਨਾਲ ਵੀ ਗੱਲ ਕਰੀਦੀ ਆ। ਤੁਸੀਂ ਵੀ ਸਾਰੇ ਜਿੰਨੇ ਵੀ ਸੁਣਨ ਵਾਲੇ ਹੋ, ਤੁਸੀਂ ਵੀ ਇਹੀ ਕੋਈ ਕਰਦੇ ਹੋ, ਜਿੱਥੇ ਤੁਸੀਂ ਖੜਦੇ ਹੋ ਤੁਸੀਂ ਚਰਚਾ ਕਰਦੇ ਹੋ ਤੇ ਉਸ ਦੇ ਵਿੱਚੋਂ ਬਾਅਦ ਵਿੱਚ ਤੁਹਾਨੂੰ ਇਹ ਗੱਲ ਜਚਦੀ ਹੈ। ਇਹ ਗੱਲ ਜਿਨ੍ਹਾਂ ਨਾਲ ਵੀ ਡਿਸਕਸ ਕੀਤਾ ਜਾਂ ਨਾਲ ਗੱਲ ਕਰੀਦੀ ਹੈ ਤੇ ਇਹ ਹੰਡਰਡ ਪਰਸੈਂਟ ਜਚਦੀ ਹੈ। ਪਰ ਇਸ ਦਾ ਕਿਉਂਕਿ ਸਿਆਸਤ ਹੈ ਤੇ ਇਸ ਜਿਹੜੀ ਪੋਲੀਟਿਕਸ ਦੀ ਗੇਮ ਹੈ, ਇਸ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ। ਇਸ ਦੇ ਵਿੱਚ ਜਿਹੜੇ ਰਿਸ਼ਤੇ ਨਾਤੇ ਉਹ ਵੀ ਪਾਸੇ ਰੱਖ ਦਿੱਤੇ ਜਾਂਦੇ ਆ। ਰਾਜਨੀਤੀ ਦੇ ਇਸ ਖੇਡ ਦੇ ਵਿੱਚ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਕੁਝ ਵੀ ਹੋ ਸਕਦਾ ਹੈ। ਸੋ ਜਿਹੜੀ ਜੱਚ ਰਹੀ ਹੈ ਗੱਲ ਉਹ ਇਹੀ ਲੱਗ ਰਹੀ ਹੈ ਕਿ ਭਗਵੰਤ ਮਾਨ ਉਹਨਾਂ ਦਾ ਜਿਹੜਾ ਗ੍ਰਾਫ ਹੈ ਆਮ ਆਦਮੀ ਪਾਰਟੀ ਦਾ, ਉਹ ਇਸੇ ਕਰਕੇ ਉਹਨਾਂ ਨੂੰ ਧੱਕਾ ਲਾਇਆ ਜਾ ਰਿਹਾ ਤਾਂ ਕਿ ਕੱਲ੍ਹ ਨੂੰ ਇੱਕ ਵਾਰ ਥੋੜ੍ਹਾ ਜਿਹਾ ਨੇਤਾ ਵਜੋਂ ਉੱਭਰ ਕੇ ਭਗਵੰਤ ਮਾਨ ਆਵੇ ਤੇ ਉਹ ਆ ਕੇ ਇੱਕਦਮ ਇਸ ਤਰ੍ਹਾਂ ਅਨਾਉਂਸ ਕਰੇ ਕਿ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ, ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਤੇ ਜਿਹੜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਅਰਵਿੰਦ kejriwal, ਉਹ ਪੰਜਾਬ ਦੇ ਲੋਕਾਂ ਨਾਲ ਧੱਕਾ ਕਰ ਰਿਹਾ। ਸੋ ਆਓ ਪੰਜਾਬੀਓ, ਆਪਾਂ ਰਲ ਕੇ ਨਵੀਂ ਲੜਾਈ ਲੜੀਏ ਤੇ ਉਹ ਨਵੀਂ ਪਾਰਟੀ ਬਣਾ ਸਕਦੇ ਆ। ਕੀ ਇਹ ਹੋ ਸਕਦਾ? ਇਹ ਤੁਹਾਡੇ ਆਪਣੇ ਦਿਮਾਗ ਦੀ ਸੋਚ ਹੈ ਜਾਂ ਖੋਜ ਹੈ। ਇਹ ਕੀ ਹੋਏਗਾ, ਇਹ ਤਾਂ ਆਉਣ ਵਾਲੇ ਫਿਊਚਰ ਦੇ ਉਸ ਕੁੱਖ ਦੇ ਵਿੱਚ ਕੀ ਪੈਦਾ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਆਪਾਂ ਚਰਚਾ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ Punjabi Culture ਚੈਨਲ ਦੇ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ।